ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ ਦੱਬ ਦੱਬ ਪੈਰ ਚੱਕਦੀ, ਐਡੀ ਸੋਹਣੀ ਤੋਰ ਜੱਟੀਏ। ਓ ਘੁੰਮਿਆ ਤੂੰ ਕਰਨੀ ਪਟੋਲਾ ਬਣ ਕੇ, ਰਿਹਾ ਕਰ ਬਿੱਲੋ ਥੋੜਾ ਬਣ ਠਣ ਕੇ, ਆਪੇ ਪਿੱਪਲਾਂ ਤੋੜਾ ਦੂ ਜੱਟ ਮੋਰ ਜੱਟੀਏ। ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ ਦੱਬ ਦੱਬ ਪੈਰ ਚੱਕਦੀ, ਐਡੀ ਸੋਹਣੀ ਤੋਰ ਜੱਟੀਏ। ਓ ਘੁੰਮਿਆ ਤੂੰ ਕਰਨੀ ਪਟੋਲਾ ਬਣ ਕੇ, ਰਿਹਾ ਕਰ ਬਿੱਲੋ ਥੋੜਾ ਬਣ ਠਣ ਕੇ, ਆਪੇ ਪਿੱਪਲਾਂ ਤੋੜਾ ਦੂ ਜੱਟ ਮੋਰ ਜੱਟੀਏ। ਓ ਨੀ ਮੈਂ ਦੇਖਣੀ ਲਚਕ ਲੱਕ ਦੀ, ਕਾਹਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਐਂਟਰਟੇਨਮੈਂਟ ਦਾ ਚੌਥਾ ਭਾਗ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਪੰਜਾਬ ਦੇ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਸਰਕਾਰਾਂ ਬਾਰੇ, ਚਾਹੇ congress ਦੀ ਸਰਕਾਰ ਹੈ, ਚਾਹੇ ਅਕਾਲੀਆਂ ਦੀ ਸਰਕਾਰ ਹੈ, ਚਾਹੇ ਅੱਜ aamaadmiparty ਸਰਕਾਰ ਹੈ, ਚਾਹੇ BJP ਅਤੇ ਅਕਾਲੀਆਂ ਦੀ ਸਾਂਝੀ ਸਰਕਾਰ ਹੈ। ਇਹਦੇ ਵਿੱਚ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ job ਪ੍ਰੋਵਾਈਡ ਨਹੀਂ ਕਰ ਸਕੇ, ਨਾ ਹੀ ਐਜੂਕੇਸ਼ਨ ਵਧੀਆ ਦੇ ਸਕੇ ਹਨ ਪੰਜਾਬ ਦੇ ਲੋਕਾਂ ਨੂੰ। ਉਸੇ ਹੀ ਤਰ੍ਹਾਂ ਮੈਡੀਕਲ ਸਹੂਲਤਾਂ ਦੇਣ ਦੇ ਵਿੱਚ ਵੀ ਇਹ ਸਰਕਾਰਾਂ ਨਾਕਾਮ ਰਹੀਆਂ। ਬੁਢੇਪਾ ਪੈਨਸ਼ਨ ਦੀ ਗੱਲ ਕਰੀਏ, ਅੱਜ ਦੇ ਯੁੱਗ ਦੇ ਵਿੱਚ ਮਹਿੰਗਾਈ ਹੋਣ ਕਾਰਨ ਵੀਹ ਹਜ਼ਾਰ ਰੁਪਈਆ ਮਹੀਨਾ ਸੱਤਰ ਸਾਲ ਤੋਂ ਪਲੱਸ ਦੇ ਬਜ਼ੁਰਗਾਂ ਨੂੰ ਚਾਹੀਦੀ ਹੈ। ਮਜ਼ਦੂਰ ਦੀ ਦਿਹਾੜੀ ਸੋਲਾਂ ਸੌ ਰੁਪਈਆ ਚਾਹੀਦਾ, ਕਿਉਂਕਿ ਪੰਜ ਛੇ ਸੌ ਸੱਤ ਸੌ ਦੇ ਨਾਲ ਕੁਛ ਨਹੀਂ ਬਣਦਾ, ਮਹਿੰਗਾਈ ਬਹੁਤ ਜ਼ਿਆਦਾ ਹੈਗੀ ਆ, ਘਰਾਂ ਦੇ ਖਰਚੇ ਬਹੁਤ ਹਨ, ਪੂਰੇ ਨਹੀਂ ਹੁੰਦੇ। ਅੱਗੇ ਅਸੀਂ ਗੱਲ ਕਰਦੇ ਹਾਂ, ਜਿਵੇਂ ਕਿ ਕੋਈ ਸਰਕਾਰੀ ਇੰਪਲਾਈ ਹੈ, ਚਾਹੇ ਪ੍ਰਾਈਵੇਟ ਇੰਪਲਾਈ ਹੈ, tringlepartyofpunjab ਦਾ ਕਹਿਣਾ ਹੈ ਹਰ ਇੱਕ ਨੂੰ ਸਕਿੱਲ ਦੇ ਅਕੋਰਡਿੰਗ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਦੀ ਸੈਲਰੀ ਹੋਣੀ ਚਾਹੀਦੀ ਹੈ। ਅੱਜ ਫੇਰ ਵੀ ਪੰਜਾਬ ਦੇ ਲੋਕ ਇੱਕ ਝੂਠੀਆਂ ਆਸਾਂ ਹੀ ਲਾਈ ਬੈਠੇ ਆ ਇਹਨਾਂ ਪਾਰਟੀਆਂ 'ਤੇ, ਜਿਹੜੀਆਂ ਕਿ ਅੱਜ ਇੱਕ ਐਂਟਰਟੇਨਮੈਂਟ ਦਾ ਹੀ ਹਿੱਸਾ ਬਣਦੀਆਂ ਜਾ ਰਹੀਆਂ ਹਨ। ਜਿਵੇਂ ਕਿ shiromaniakalidal ਕਈ ਧੜਿਆਂ ਵਿੱਚ ਵੰਡੀ ਹੋਈ ਹੈ, ਇਹਨਾਂ ਦੇ ਮੈਂਬਰਸ਼ਿਪ ਜਿਹੜੀ ਚੱਲ ਰਹੀ ਹੈਗੀ ਆ, ਉਹ ਵੀ ਇੱਕ ਐਂਟਰਟੇਨਮੈਂਟ ਦਾ ਕੰਮ ਹੀ ਕਰਦੀ ਹੈ, ਲੋਕਾਂ ਦਾ ਇੱਕ ਮਨੋਰੰਜਨ ਦਾ ਕੰਮ ਹੀ ਕਰ ਰਹੀ। ਇਸੇ ਤਰ੍ਹਾਂ ਹੀ aamaadmiparty ਵੀ ਜੋ ਕੁਝ ਬਿਆਨਬਾਜ਼ੀ ਕਰ ਰਹੀ ਹੈ, ਉਹ ਵੀ ਇੱਕ ਐਂਟਰਟੇਨਮੈਂਟ ਦਾ ਹੀ ਹਿੱਸਾ ਹੈ। ਇਸੇ ਤਰ੍ਹਾਂ ਹੀ congress ਪਾਰਟੀ, ਚਾਹੇ ਭਾਜਪਾ ਪਾਰਟੀ ਹੈ, ਚਾਹੇ ਇੱਕਾ ਦੁੱਕਾ ਹੋਰ ਪਾਰਟੀਆਂ ਹਨ, ਇਹ ਪੰਜਾਬ ਦੇ ਲੋਕਾਂ ਦਾ ਐਂਟਰਟੇਨਮੈਂਟ, ਮਨੋਰੰਜਨ ਦਾ ਇੱਕ ਸਾਧਨ ਬਣ ਗਈਆਂ ਹਨ, ਕਿਉਂਕਿ ਪੱਲੇ ਇਹਨਾਂ ਦੇ ਕੱਖ ਨਹੀਂ ਗਾ। ਇਹ ਸਿਰਫ ਚੁਟਕਲਿਆਂ ਦੇ ਵਿੱਚ, ਬਿਆਨਬਾਜ਼ੀ ਦੇ ਵਿੱਚ, ਦੂਸ਼ਣਬਾਜ਼ੀ ਦੇ ਵਿੱਚ, ਮੀਡੀਆ ਦੇ ਵਿੱਚ ਲੋਕਾਂ ਦੇ ਲਈ ਇੱਕ ਬਹੁਤ ਵਧੀਆ ਮਨੋਰੰਜਨ ਦਾ ਸਾਧਨ ਪੇਸ਼ ਕਰਦੀਆਂ ਹਨ। ਪੰਜਾਬ ਦੇ ਲੋਕਾਂ ਨੂੰ ਹੁਣ ਸੋਚਣਾ ਚਾਹੀਦਾ ਹੈ, ਕਿਉਂਕਿ ਜੋ ਪੰਜਾਬ ਦੇ ਲੋਕਾਂ ਦੀਆਂ ਸਮੱਸਿਆਵਾਂ ਹਨ, ਏਜੰਡੇ ਹਨ, ਮੁੱਦੇ ਹਨ, ਉਹ ਸਾਰਿਆਂ ਦੇ ਸਾਹਮਣੇ ਹਨ। ਕਿਉਂਕਿ ਲੋੜ ਹੈ ਹਰ ਇੱਕ ਨੂੰ job ਦੀ। Job ਦੀ ਹੀ ਸੈਲਰੀ ਦੀ ਗੱਲ ਕਰੀਏ, ਪ੍ਰਾਈਵੇਟ ਸੈਕਟਰ ਦੇ ਵਿੱਚ ਦਸ, ਪੰਦਰਾਂ, ਵੀਹ, ਪੱਚੀ ਤੋਂ ਵੱਧ ਦੀ job ਨਹੀਂ ਮਿਲਦੀ। tringlepartyofpunjab ਦਾ ਇਹ ਕਹਿਣਾ ਹੈ, ਅਗਰ ਸੱਤਾ ਦੇ ਵਿੱਚ ਆਉਂਦੀ ਹੈ, ਪੰਜਾਬ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਹਰ ਇੱਕ ਦੀ ਇਨਕਮ ਵਧਾਈ ਜਾਊਗੀ। ਸੋਲਾਂ ਸੌ ਰੁਪਈਆ ਦਿਹਾੜੀ ਅੱਠਾਂ ਘੰਟਿਆਂ ਦੀ ਹੋਊਗੀ, ਜਿਹੜੀ ਕਿ ਹਰ ਇੱਕ ਦੀ ਸੈਲਰੀ ਸਕਿੱਲ ਦੇ ਅਕੋਰਡਿੰਗ ਇੱਕ ਲੱਖ ਤੋਂ ਲੈ ਕੇ ਢਾਈ ਲੱਖ ਤੱਕ ਹੋਵੇਗੀ, ਚਾਹੇ ਪ੍ਰਾਈਵੇਟ ਸੈਕਟਰ ਹੈ ਚਾਹੇ ਸਰਕਾਰੀ ਸੈਕਟਰ ਹੈ। ਜਿਹਦੇ ਵਿੱਚ ਬੱਚਿਆਂ ਨੂੰ ਅਠਾਰਾਂ ਸਾਲ ਦੀ ਉਮਰ ਤੱਕ ਐਜੂਕੇਸ਼ਨ ਫਰੀ ਦਿੱਤੀ ਜਾਊਗੀ, ਭਾਵੇਂ ਭਾਵੇਂ ਉਹ ਸਰਕਾਰੀ ਸਕੂਲ ਆ, ਭਾਵੇਂ ਪ੍ਰਾਈਵੇਟ ਸਕੂਲ ਹੈ। ਲਾਈਫ ਟਾਈਮ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ, ਬਜ਼ੁਰਗਾਂ ਨੂੰ ਵੀਹ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਊਗੀ, ਜੀ ਐਸ ਟੀ ਖਤਮ ਕੀਤੀ ਜਾਊਗੀ, ਕਿਉਂਕਿ ਹੁਣ ਸਿਰਫ ਦਸ ਪਰਸੈਂਟ ਲੋਕ ਹੀ ਟੈਕਸ ਭਰਦੇ ਹਨ, ਇਨਕਮ ਟੈਕਸ ਭਰਦੇ ਹਨ। ਨੱਬੇ ਪਰਸੈਂਟ ਲੋਕ ਟੈਕਸ ਨਹੀਂ ਭਰਦੇ, ਕਿਉਂਕਿ ਉਹਨਾਂ ਦੀ ਇਨਕਮ ਥੋੜ੍ਹੀ ਹੈ। ਸਰਕਾਰਾਂ ਵੀ ਉਹਨਾਂ ਤੋਂ ਇਨਕਮ ਟੈਕਸ ਨਹੀਂ ਲੈ ਸਕਦੇ, ਕਿਉਂਕਿ ਸਰਕਾਰਾਂ ਉਹਨਾਂ ਨੂੰ job ਦੇਣ ਦੇ ਵਿੱਚ, ਸਿਹਤ ਸਹੂਲਤਾਂ ਦੇਣ ਦੇ ਵਿੱਚ, ਐਜੂਕੇਸ਼ਨ ਫਰੀ ਦੇਣ ਦੇ ਵਿੱਚ ਨਾਕਾਮ ਰਹੀਆਂ ਹਨ।
ਇਸੇ ਲਈ ਸਰਕਾਰਾਂ ਟਾਲ ਮਟੋਲ ਕਰਦੀਆਂ ਰਹਿੰਦੀਆਂ ਹਨ, ਸਿਰਫ ਸੱਤਾ ਦਾ ਸੁੱਖ ਭੋਗ ਕੇ ਪੰਜ ਸਾਲਾਂ ਬਾਅਦ ਚਲੀਆਂ ਜਾਂਦੀਆਂ ਹਨ, ਫਿਰ ਹੋਰ ਕੋਈ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਹੈ। ਲੋਕਾਂ ਨੂੰ ਇਸ ਵਾਰ ਸੋਚਣਾ ਚਾਹੀਦਾ, ਲੋਕ ਜਿਹੜੇ ਸਾਡੇ ਏਜੰਡੇ ਆ ਉਹ ਸਾਰੀਆਂ ਪਾਰਟੀਆਂ ਦੇ ਅੱਗੇ ਰੱਖਣ, ਉਹਨਾਂ ਨੂੰ ਇਹ ਕਹਿਣ ਅਸੀਂ ਵੋਟ ਤਾਂ ਦੇਵਾਂਗੇ ਜੇ ਸਾਡੇ ਜਿਹੜੇ ਏਜੰਡੇ ਆ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੈ, ਹਰ ਇੱਕ ਕੋਲੇ ਘਰ ਹੋਣਾ ਚਾਹੀਦਾ ਹੈ, ਉਹ ਵੀ ਆਧੁਨਿਕ ਸਹੂਲਤਾਂ ਦੇ ਨਾਲ ਸਰਕਾਰ ਆਪਣੀ ਜ਼ਿੰਮੇਵਾਰੀ 'ਤੇ ਬਣਾ ਕੇ ਦੇਵੇ, ਜਿਹੜਾ ਕਿ ਹਰ ਇੱਕ ਜੋ ਵੀ ਕਿਸ਼ਤ ਬਣੂਗੀ ਉਹ ਮਹੀਨੇ ਦੇ ਮਹੀਨੇ ਦਿੱਤੀ ਜਾਊ। ਕਿਉਂਕਿ ਜਦੋਂ ਹਜ਼ਾਰ ਰੁਪਈਆ ਕਿਉਂਕਿ ਜਦੋਂ ਸੋਲਾਂ ਸੌ ਰੁਪਈਆ ਦਿਹਾੜੀ ਮਜ਼ਦੂਰ ਦੀ ਹੋ ਜਾਂਦੀ, ਉਹਨੂੰ ਦਸ ਹਜ਼ਾਰ ਵੀਹ ਹਜ਼ਾਰ ਦੇਣਾ ਕੋਈ ਔਖੀ ਗੱਲ ਨਹੀਂ ਹੁੰਦੀ। ਅਗਲੀ ਗੱਲ, ਬੱਚਿਆਂ ਨੂੰ ਅਠਾਰਾਂ ਸਾਲ ਤੱਕ ਫ੍ਰੀ ਐਜੂਕੇਸ਼ਨ ਦੇਣੀ, ਲਾਈਫ ਟਾਈਮ ਸਿਹਤ ਸਹੂਲਤਾਂ ਦੇਣੀਆਂ ਬਜ਼ੁਰਗਾਂ ਨੂੰ, ਕਿਉਂਕਿ ਸਾਰੀ ਉਮਰ ਬਜ਼ੁਰਗ ਆਪਣੀ ਨੌਜਵਾਨੀ ਨੂੰ job ਦੇ ਵਿੱਚ, ਬਿਜ਼ਨਸ ਦੇ ਵਿੱਚ ਸਮਰਪਿਤ ਕਰਦੇ ਹਨ। ਜਦੋਂ ਬੁਢੇਪਾ ਆਉਂਦਾ ਹੈ ਤਾਂ ਸਰਕਾਰਾਂ ਟਾਲ ਮਟੋਲ ਕਰਦੀਆਂ, ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਦੇਣੀ ਚਾਹੀਦੀ ਹੈ ਤਾਂ ਜੋ ਉਹਨਾਂ ਦਾ ਬੁਢੇਪਾ ਆਪਣੇ ਆਪ ਆਪਣੀ ਜ਼ਿੰਮੇਵਾਰੀ 'ਤੇ ਬੱਚਿਆਂ 'ਤੇ ਬੋਝ ਦਿੱਤੇ ਬਿਨਾਂ ਉਹਨਾਂ ਦਾ ਗੁਜ਼ਾਰਾ ਹੋ ਸਕੇ। ਅੱਗੇ ਅਸੀਂ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਨੂੰ ਵੀ ਹੁਣ ਸੋਚ ਸਮਝ ਕੇ ਵੋਟ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਤੱਕ ਸਰਕਾਰਾਂ ਕਿਸਾਨਾਂ ਨੂੰ ਲਾਰਾ ਲਾਉਂਦੀਆਂ ਆ ਰਹੀਆਂ ਹਨ। ਜਿੰਨੀਆਂ ਵੀ ਕਿਸਾਨਾਂ ਦੀਆਂ ਮੰਗਾਂ ਹਨ, ਮੁੱਦੇ ਹਨ, ਏਜੰਡੇ ਹਨ, ਅਜੇ ਤੱਕ ਕੋਈ ਵੀ ਪੂਰਾ ਨਹੀਂ ਕੀਤਾ। tringlepartyofpunjab ਦਾ ਕਹਿਣਾ ਹੈ ਕਿਸਾਨਾਂ ਨੂੰ ਆਪਣੇ ਦਮ 'ਤੇ ਫਾਰਮ ਹਾਊਸ ਬਣਾ ਕੇ, ਮੈਨੇਜਮੈਂਟ ਵਿੱਚ ਆ ਕੇ, ਜਿੰਸਾਂ ਦੇ ਪ੍ਰੋਡਕਟ ਤਿਆਰ ਕਰਕੇ, ਉਹਦੇ ਵਿੱਚ ਲੇਬਰ ਲਾ ਕੇ, ਖਰਚੇ ਲਾ ਕੇ, ਪ੍ਰੋਫਿਟ ਰੱਖ ਕੇ, ਉਹਦੇ ਪ੍ਰੋਡਕਟ ਬਣਾ ਕੇ ਆਪਣੇ ਬਣਾਏ ਗਰੋਸਰੀ ਸਟੋਰਾਂ 'ਤੇ ਸਪਲਾਈ ਕਰਕੇ ਵਧੀਆ ਇਨਕਮ ਲੈ ਸਕਦੇ ਹਨ ਅਤੇ ਆਪਣੇ ਪਰਿਵਾਰ ਨੂੰ, ਆਪ ਨੂੰ ਖੁਸ਼ਹਾਲ ਵੀ ਕਰ ਸਕਦੇ ਹਨ। ਅਗਲੀ ਗੱਲ ਇਹ ਵੀ ਹੈਗੀ ਆ, ਜਿਵੇਂ ਕਿ ਅਸੀਂ ਟਰਾਂਸਪੋਰਟ ਦੀ ਗੱਲ ਕਰੀਏ, ਪੰਜਾਬ ਦੇ ਵਿੱਚ tringlepartyofpunjab ਸੱਤਾ ਦੇ ਵਿੱਚ ਆਉਂਦੀ ਹੈ ਤਾਂ ਕੰਡਕਟਰ ਲੈਸ ਬੱਸਾਂ ਚੱਲਣਗੀਆਂ।
ਇਹਦੇ ਵਿੱਚ ਜਿਹੜੀ ਡਰਾਈਵਰ ਦੀ ਸੈਲਰੀ ਉਹ ਡੇਢ ਲੱਖ ਰੁਪਈਆ ਹੋਊਗੀ। ਇਹਦੇ ਵਿੱਚ tringlepartyofpunjab ਦੇ ਹੋਰ ਬਹੁਤ ਸਾਰੇ ਏਜੰਡੇ ਹਨ, ਜਿਹੜੇ ਅਸੀਂ ਇੱਕ ਇੱਕ ਕਰਕੇ ਲੋਕਾਂ ਦੇ ਸਾਹਮਣੇ ਲਿਆ ਰਹੇ ਹਨ, ਕਿਉਂਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਵੀਡੀਓ ਹਨ ਅਸੀਂ ਅਪਲੋਡ ਕਰੀਆਂ ਹਨ, ਇਕੱਲੀ ਇਕੱਲੀ ਵੀਡੀਓ ਧਿਆਨ ਦੇ ਨਾਲ ਸੁਣੋ, ਇਹਨੂੰ ਸਮਝੋ, ਵਿਚਾਰੋ, ਕਿਉਂਕਿ ਇਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਦਰਦ, ਪੰਜਾਬ ਦੇ ਲੋਕਾਂ ਨੂੰ ਜੋ ਕੁਝ ਚਾਹੀਦਾ ਹੈ ਉਹ ਸਭ ਕੁਝ ਬਿਆਨ ਕੀਤਾ ਹੋਇਆ ਹੈਗਾ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕਿਉਂਕਿ ਇਹਦੇ ਵਿੱਚ ਜਿਵੇਂ ਕਿ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਹੋਰ ਬਹੁਤ ਸਾਰੇ ਪਲੇਟਫਾਰਮ ਹਨ। ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਨੇ, ਆਪਣਾ ਕੀਮਤੀ ਸਮਾਂ ਐਂਟਰਟੇਨ ਦੇ ਰਾਹੀਂ ਜਿਹੜਾ ਪੰਜਾਬ ਦੇ ਲੋਕ ਨਿੱਕੀਆਂ ਨਿੱਕੀਆਂ ਕਲਿੱਪ ਬਣਾ ਕੇ ਅਸ਼ਲੀਲਤਾ ਦੀ ਕਲਿੱਪ ਜਾਂ ਹੋਰ ਕਮੇਡੀ ਦੇ ਵਿੱਚ ਪਾਉਂਦੇ ਹਨ ਜਾਂ ਸੁਣਦੇ ਹਨ, ਦੇਖਦੇ ਹਨ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਕਿਉਂਕਿ ਕਈ ਦੇਸ਼ਾਂ ਦੇ ਵਿੱਚ, ਜਿਵੇਂ ਚਾਈਨਾ ਦੇ ਵਿੱਚ ਫੇਸਬੁੱਕ 'ਤੇ, ਯੂਟਿਊਬ 'ਤੇ, ਇੰਸਟਾਗ੍ਰਾਮ 'ਤੇ ਬੈਨ ਲੱਗਿਆ ਹੋਇਆ ਹੈ। ਅੱਜ ਉਹ ਦੇਸ਼ ਕਿੰਨਾ ਤਰੱਕੀ ਕਰ ਗਿਆ। ਅਸੀਂ ਸਿਰਫ ਆਪਣੇ ਕੰਮਕਾਰ ਛੱਡ ਕੇ ਅਸੀਂ ਸਿਰਫ ਮੋਬਾਇਲ 'ਤੇ ਹੀ ਚੌਵੀ ਘੰਟੇ ਲੱਗੇ ਰਹਿੰਦੇ ਹਾਂ, ਜਿਹੜਾ ਕਿ ਸਾਨੂੰ ਸਮਝਣ ਦੀ ਲੋੜ ਹੈ। ਕਿਉਂਕਿ ਇਹਦੇ ਵਿੱਚ ਅਸੀਂ ਇਹ ਵੀ ਕਹਿੰਦੇ ਹਾਂ, ਹੁਣ ਕਈ ਹੁਣ ਘਰੇ ਲੜਾਈ ਹੁੰਦੀ ਹੈ, ਅੱਕ ਥੱਕ ਕੇ ਬੰਦਾ ਨਹਿਰ ਛਾਲ ਮਾਰ ਜਾਂਦਾ, ਕਤਲ ਹੋਈ ਜਾਂਦੇ ਹਨ, ਬੜਾ ਕੁਛ ਹੋਈ ਜਾਂਦਾ। ਇਹਦਾ ਮੁੱਖ ਕਾਰਨ ਇਹੀ ਹੈ ਕਿਉਂਕਿ ਲੋਕਾਂ ਕੋਲੇ ਪੈਸੇ ਦੀ ਕਮੀ ਹੈ, job ਨਹੀਂ ਮਿਲਦੀ। ਜਦੋਂ ਘਰੇ ਪੈਸਾ ਨਹੀਂ ਹੁੰਦਾ, ਇਨਕਮ ਨਹੀਂ ਹੁੰਦੀ, ਤਾਂ ਆਟੋਮੈਟਿਕਲੀ ਘਰੇ ਲੜਾਈ ਕਲੇਸ਼ ਰਹਿੰਦਾ ਹੈ, ਬੰਦੇ 'ਤੇ ਬੋਝ ਪੈਂਦਾ ਹੈ, ਡਿਪਰੈਸ਼ਨ ਦੇ ਵਿੱਚ ਆਉਂਦਾ ਹੈ, ਫਿਰ ਉਹ ਖੁਦਕਸ਼ੀ ਲਈ ਮਜਬੂਰ ਹੋ ਜਾਂਦਾ ਹੈ। ਇਹਨਾਂ ਸਰਕਾਰਾਂ ਦੇ ਜਿਹੜੇ ਕਿ ਗੋਤਾਖੋਰ ਰੱਖੇ ਹੋਏ ਹਨ, ਉਹ ਕੋਈ ਨਹਿਰ ਛਾਲ ਮਾਰਦਾ, ਕੋਈ ਸੂਏ ਛਾਲ ਮਾਰਦਾ, ਕੋਈ ਖੁਦਕਸ਼ੀ ਕਰਦਾ, ਉਹ ਗੋਤਾਖੋਰ ਆਉਂਦੇ ਹਨ, ਉਹ ਕੱਢ ਕੇ ਕੱਢ ਬਾਹਰ ਕੱਢਦੇ ਹਨ। ਬਾਅਦ ਦੇ ਵਿੱਚ ਬਣਦਾ ਬੁਣਦਾ ਕੁਛ ਨਹੀਂ ਗਾ। ਇਹਦੇ ਵਿੱਚ ਸਰਕਾਰਾਂ ਨੂੰ ਵੀ ਚਾਹੀਦਾ ਹੈਗਾ ਪੰਜਾਬ ਦੇ ਲੋਕਾਂ ਨੂੰ job ਪ੍ਰੋਵਾਈਡ ਕਰਨ, ਵਧੀਆ ਬਿਜ਼ਨਸ ਪ੍ਰੋਵਾਈਡ ਕਰਨ, ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਮਸ਼ੀਨਰੀ ਚਾਹੀਦੀ ਹੈ ਉਹ ਵੀ ਪ੍ਰੋਵਾਈਡ ਕਰਨ।
tringlepartyofpunjab ਇਹੀ ਕਹਿੰਦੀ ਹੈ, ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ। ਦੋ ਹਜ਼ਾਰ ਦੋ ਹਜ਼ਾਰ ਸਤਾਈ ਦੇ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਂਦੀਆਂ ਹਨ, ਤਾਂ ਜੋ ਸਾਰੀਆਂ ਪਾਰਟੀਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। tringlepartyofpunjab ਜਿਹੜੀ ਕਿ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ, ਹਰ ਇੱਕ ਦੀ ਹਮਦਰਦ ਪਾਰਟੀ ਹੈ, ਨਵੀਂ ਹੈ, ਹੁਣੇ ਹੀ ਆਈ ਹੈ, ਏਜੰਡੇ ਬਹੁਤ ਵਧੀਆ ਹਨ, ਤਾਂ ਜੋ ਅਸੀਂ ਪੰਜਾਬ ਨੂੰ ਕੈਨੇਡਾ ਅਮਰੀਕਾ ਦੀ ਤਰਜ਼ 'ਤੇ ਅਸੀਂ ਕਾਮਯਾਬ ਕਰ ਸਕੀਏ। ਸਾਨੂੰ ਲੋੜ ਹੈ ਵਧੀਆ ਵਧੀਆ, ਜਿਵੇਂ ਕਿ ਐਜੂਕੇਸ਼ਨ ਕੀਤੇ ਹੋਏ ਜਿਹੜੇ ਨੌਜਵਾਨ ਹੈ, ਲੜਕੇ ਲੜਕੀਆਂ ਪੱਚੀ ਤੋਂ ਪੰਜਾਹ ਸਾਲ ਦੀ ਉਮਰ ਦੇ, ਕਿਉਂਕਿ ਸਾਨੂੰ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਧਾਨ ਵੀ ਬਣਾਉਣਾ, ਬਲਾਕ ਦਾ ਜਾਂ ਤਹਿਸੀਲ ਦੇ ਪ੍ਰਧਾਨ ਵੀ ਬਣਾਉਣੇ ਆ, ਜਥੇਬੰਦਕ ਢਾਂਚਾ ਖੜ੍ਹਾ ਕਰਨਾ ਹੈ। ਸਾਨੂੰ ਇਮਾਨਦਾਰ, ਭਰੋਸੇਮੰਦ ਜਿਹੜੇ ਗਟਸ ਵਾਲੇ ਬੰਦੇ ਹਨ, ਜਿਹੜੇ ਕਿ ਇਮਾਨਦਾਰ ਹਨ, ਚਾਪਲੂਸ ਨਹੀਂ ਹਨ, ਕੁਛ ਜ਼ਿੰਦਗੀ 'ਚ ਕਰਨਾ ਚਾਹੁੰਦੇ ਹਨ, ਪਾਰਟੀਆਂ ਦੇ ਵਿੱਚ ਉਹਨਾਂ ਨੂੰ ਬਣਦਾ ਸਤਿਕਾਰ ਨਹੀਂ ਦਿੱਤਾ ਜਾਂਦਾ, ਉਹ ਤੁਸੀਂ tringlepartyofpunjab ਤੁਸੀਂ ਜੁਆਇਨ ਕਰ ਸਕਦੇ ਹੋ, ਤਾਂ ਜੋ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ tringlepartyofpunjab ਦੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਲਿਆ ਸਕੀਏ। ਜੋ ਸਾਡੇ ਏਜੰਡੇ ਹਨ, ਸਾਡੇ ਮੁੱਦੇ ਹਨ, ਸਾਰੇ ਹੀ ਸਾਕਾਰ ਕੀਤੇ ਜਾਣ, ਪੰਜਾਬ ਦੇ ਅਮਨ ਚੈਨ ਹੋਵੇ, ਲੋਕ ਸੁੱਖ ਦੀ ਨੀਂਦ ਸੌ ਸੌਂ ਸਕਣ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel tringlepartyofpunjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਪੰਜਾਬ ਦੇ ਹਾਲਾਤਾਂ ਬਾਰੇ ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾ ਤੁਰਦੀ ਦਾ ਲੱਕ ਜਦੋਂ ਹਿੱਲਦਾ, ਉਦੋਂ ਹੁੰਦਾ ਏ ਕਤਲ ਕਿਸੇ ਦਿਲ ਦਾ। ਵਾਲੇ ਲੱਕ ਨੂੰ ਸਤਾਰਾਂ ਤੂੰ ਖਵਾਵੇਂ ਜਾਣ ਕੇ ਨੀ ਕੋਲੋਂ ਲੰਘਦੀ, ਕੋਲੋਂ ਲੰਘਦੀ, ਕੋਲੋਂ ਲੰਘਦੀ ਪੰਜੇ ਪੰਜੜ। ਤੇਰਾ ਤੁਰਦੀ ਦਾ ਲੱਕ ਜਦੋਂ ਹਿੱਲਦਾ, ਉਦੋਂ ਹੁੰਦਾ ਏ ਕਤਲ ਕਿਸੇ ਦਿਲ ਦਾ। ਵਾਲੇ ਲੱਕ ਨੂੰ ਸਤਾਰਾਂ ਤੂੰ ਖਵਾਵੇਂ ਜਾਣ ਕੇ ਨੀ ਕੋਲੋਂ ਲੰਘਦੀ, ਕੋਲੋਂ ਲੰਘਦੀ, ਕੋਲੋਂ ਲੰਘਦੀ ਪੰਜੇ ਪੰਜੜ। ਤੇਰਾ ਤੁਰਦੀ ਦਾ ਲੱਕ ਜਦੋਂ ਹਿੱਲਦਾ।